ਗਾਣਾ ਤਾਂ ਲਾਓ, ਤਾਂ ਹੀ ਬਣਾਉਂ ਫਿਰ ਮੈਂ। ਰੁਕਿਆ ਨਾ, ਰੁਕਿਆ। ਜਲਦੀ ਲਾਓ, ਜਲਦੀ ਲਾਓ। ਜਲਦੀ ਬਣਾ ਦਾਂ।
ਨਹਾਉਣਾ ਵਾ? ਨਹਾਉਣਾ? ਲਾਡੀ ਘਰੇ ਨਹਾ ਕੇ ਆਂਦੇ। ਕੋਈ ਗੱਲ ਨਹੀਂ, ਪਤਾ ਲੱਗ ਜੂ।
ਕੱਢ ਲਈ ਚਾਬੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਪ੍ਰੇਮ ਸੇ ਬੋਲੋ, ਜੈ ਮਾਤਾ ਦੀ। ਸਾਹਮਣੇ ਬੋਲੋ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਆਵਾਜ਼ ਨਹੀਂ ਆ ਰਹੀ। ਜੈ ਮਾਤਾ ਦੀ। ਜ਼ੋਰ ਸੇ ਬੋਲੋ, ਜੈ ਮਾਤਾ ਦੀ, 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 ਜੈ ਮਾਤਾ ਦੀ।
ਜੈ ਮਾਤਾ ਦੀ। ਆ ਜਾ ਮੋਹਨ ਜੀ।
ਮਾਰੀ ਸੀ ਨੇ।
ਹਾਂ।
ਗੱਡੀ ਉੱਚੀ ਹੈ ਨਾ।
ਜਿਉਣੇ ਮੋੜ ਨੇ।
ਜਿਉਣਾ ਮੋੜ। ਲੈਣਾ ਤਾਂ ਵੀ ਮੱਥਾ ਟੇਕ ਕੇ ਥੱਲੇ ਆਏ। ਆਨੰਦਪੁਰ ਆਉਣਾ।
ਇੱਥੇ ਤੇ ਰੋਕ ਕੇ ਕਰ ਲੈਂਦੇ।
ਹੁਣ ਕਰ ਲੋ।
ਮੈਂ ਤਾਂ ਬੈਲਟ ਲਾਉਂਦਾ ਹੀ ਅੱਕ ਜਾਂਦਾ, ਕਦੇ ਲਾ ਲਾ, ਕਦੇ ਲਾਹ ਲਾ, ਇੱਕ ਸਾਲੀ ਨਿਕਲਦੀ।
ਆਨੰਦਪੁਰ।
ਤਖਤ ਸ੍ਰੀ ਕੇਸਗੜ੍ਹ ਸਾਹਿਬ, ਆਨੰਦਪੁਰ ਸਾਹਿਬ।
ਬਸੰਤ ਹੈ ਸਦਾ।
ਨਾਨਕ ਮਨ ਤਨ ਮਹਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਨਾਮ ਧਿਆਇ ਕੇ ਹੋਇਆ ਭਾਈ, ਕਰਮ ਲਿਖੰਤੇ ਪਾਈਐ। ਵਾਹਿਗੁਰੂ ਤ੍ਰਿ ਗੁਣ ਬੋਲਿਆ।
ਜੀਜਾ, ਮੇਰੀ ਫੋਟੋ ਖਿੱਚੋ ਨਾ।
ਖਿੱਚੀ ਵਿੱਕੀ ਇੱਕ ਉੱਥੋਂ ਫੋਟੋ ਸਾਰੀ ਹੋਈ ਸਾਰ।
ਜ਼ੂਮ ਬਹੁਤ ਕਰਦਾ ਇਹ, ਹੋਰ ਗੱਲਾਂ।